ਪ੍ਰਗਟੇ ਭਲੇ ਸੰਜੋਗਾ, ਪ੍ਰਗਟੇ ਭਲੇ ਸੰਜੋਗਾ, ਗੁਰੂ ਨਾਨਕ ਕੀ ਵਡ।
ਚਾਹੂੰਗਾ ਅੱਜ ਦੇ ਸਮਾਗਮਾਂ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਭੋਜੇ ਮਾਜਰਾ, ਜਿੱਥੋਂ ਦੀ ਸਮੁੱਚੀ ਸੰਗਤ ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ, ਅੱਜ ਵੀ ਉਪਰਾਲਾ ਕੀਤਾ ਗਿਆ। ਹਰ ਸਾਲ ਦੀ ਤਰ੍ਹਾਂ ਹੁੰਮ ਹੁਮਾ ਕੇ ਸੰਗਤਾਂ ਦਾ ਇਕੱਠ ਹੁੰਦਾ ਹੈ ਜੀ। ਬੜੀਆਂ ਭਾਵਨਾ ਵਾਲੀਆਂ ਸੰਗਤਾਂ ਨੇ, ਸਾਰੀਆਂ ਸੇਵਾਵਾਂ ਦੇ ਵਿੱਚ ਹਿੱਸੇ ਨਿਭਾਉਂਦੀਆਂ ਨੇ ਤੇ ਧੰਨ ਧੰਨ ਬਾਬਾ ਧਿਆਨ ਸਿੰਘ ਜੀ ਦੇ ਨਾਲ ਸਾਰਾ ਹੀ ਨਗਰ ਜਿਹੜਾ ਹੈ ਜੁੜਿਆ ਹੋਇਆ। ਬਹੁਤ ਹੀ ਸੰਗਤਾਂ ਦੂਰੋਂ ਨੇੜਿਓਂ, ਦੇਸ਼ਾਂ ਵਿਦੇਸ਼ਾਂ 'ਚੋਂ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ ਤੇ ਸਾਰੀਆਂ ਸੰਗਤਾਂ ਜਿਹੜੀਆਂ ਨੇ ਅੰਮ੍ਰਿਤ ਵੇਲੇ ਵੀ ਜੋ ਦੀਵਾਨ ਸਜਦੇ ਨੇ, ਕਥਾ ਵਿਚਾਰਾਂ ਹੁੰਦੀਆਂ ਨੇ, ਅੰਮ੍ਰਿਤ ਵੇਲੇ ਵੀ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ। ਉਸ ਤੋਂ ਉਪਰੰਤ ਇੱਥੋਂ ਦੇ ਜਿਹੜੇ ਬੱਚੇ ਨੇ ਉਹ ਵੀ ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਪਾਤਰ ਨੇ। ਉਹ ਵੀ ਕੀਰਤਨ ਦੀਆਂ ਹਾਜ਼ਰੀਆਂ ਜਿਹੜੀਆਂ ਨੇ ਹਰ ਰੋਜ਼ ਸ਼ਾਮ ਨੂੰ ਜਿਹੜੀ ਆਰਤੀ ਹੁੰਦੀ ਉਹਦੇ ਵਿੱਚ ਸੇਵਾਵਾਂ ਨਿਭਾਉਂਦੇ ਨੇ। ਗੁਰਮਤਿ ਸਮਾਗਮਾਂ ਦੇ ਵਿੱਚ ਵੀ ਬੱਚੇ ਜਿਹੜੇ ਨੇ ਹਾਜ਼ਰੀਆਂ ਨਿਭਾਉਂਦੇ ਨੇ ਤੇ ਬਹੁਤ ਹੀ ਸੋਹਣੇ ਢੰਗ ਦੇ ਨਾਲ ਜਿਹੜੀ ਪ੍ਰਬੰਧਕ ਕਮੇਟੀ ਹੈ ਪ੍ਰਬੰਧ ਵੀ ਸਾਂਭ ਰਹੀ ਹੈ ਔਰ ਸਮਾਗਮ ਜਿਹੜੇ ਨੇ ਹਰ ਸਾਲ ਦੀ ਤਰ੍ਹਾਂ ਦਿਨ ਦੁੱਗਣੀ ਤੇ ਰਾਤ ਚੌਗਣੀ ਜਿਹੜੀ ਤਰੱਕੀ ਕਰ ਰਹੇ ਨੇ। ਹੁੰਮ ਹੁਮਾ ਕੇ ਸੰਗਤਾਂ ਵੀ ਪਹੁੰਚ ਰਹੀਆਂ ਨੇ। ਪੰਥ ਦੇ ਮਹਾਨ ਰਾਗੀ ਢਾਡੀ ਜਿਹੜੇ ਨੇ ਸੰਗਤਾਂ ਨੂੰ ਦੇਣ ਜਿਹੜੇ ਨੇ ਸੇਵਾਵਾਂ ਨਿਭਾ ਕੇ ਸੰਗਤਾਂ ਨੂੰ ਆਪਣੇ ਅਮੋਲਕ ਬਚਨ ਸੁਣਾਉਣ ਵਾਸਤੇ ਹਾਜ਼ਰੀਆਂ ਭਰਦੇ ਨੇ। ਸੋ ਧੰਨਵਾਦ ਹੈ, ਬੜਾ ਪਿਆਰ ਹੈ ਸੰਗਤ ਦਾ ਆਪਸ ਵਿੱਚ, ਸਭ ਚੜ੍ਹਦੀ ਕਲਾ ਵਾਲੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਸੋ ਵਾਹਿਗੁਰੂ ਜੀ ਕੀ ਫਤਿਹ।
ਨਾਮ ਕੇ ਵਿਆਪਾਰੀ।
ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੁਣ ਪਰ ਡਾਰੀ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੁਣ ਪਰ ਡਾਰੀ। ਕਹਿਤ ਕਬੀਰ ਕਹਿਤ ਕਬੀਰ ਸੁਨੋ ਰੇ ਸੰਤੋ, ਨਿਭਹੀ ਖੇਪ ਹਮਾਰੀ। ਹੀਰਾ ਹਾਥ ਚੜਿਆ ਨਿਰਮੋਲਕ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ।
ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ।
ਛੂਟ ਗਈ ਸੰਸਾਰੀ।
ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ। ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ।
ਹਰ ਕੇ ਨਾਮ ਕੇ ਵਿਆਪਾਰੀ, ਹਰ ਕੇ ਨਾਮ ਕੇ ਵਿਆਪਾਰੀ। ਹਰ ਕੇ ਨਾਮ ਕੇ ਵਿਆਪਾਰੀ। ਹੀਰਾ ਹੱਥ ਚੜਿਆ ਨਿਰਮੋਲਕ।
ਕਰਦੇ ਹਾਂ, ਉਹ ਭੇਟਾ ਹੈ। ਤੇ ਜਦੋਂ ਸਤਿਗੁਰੂ ਤਰੁੱਠ ਕੇ ਸਾਨੂੰ ਦਾਤ ਦਿੰਦੇ ਨੇ, ਉਹ ਗੁਰੂ ਘਰ ਦੀ ਬਖਸ਼ਿਸ਼ ਹੈ। ਕਈ ਵਾਰ ਜਿਹੜੇ ਗੁਰਮਤਿ ਤੋਂ ਵਿਹੀਉਣੇ ਲੋਕ ਨੇ, ਉਹ ਗੁਰੂ ਘਰਾਂ ਲਈ ਵੀ ਇਹ ਲਫ਼ਜ਼ ਵਰਤ ਲੈਂਦੇ ਨੇ ਵੀ ਫਲਾਣੇ ਨੇ ਇੰਨਾ ਦਾਨ ਦਿੱਤਾ ਹੈ। ਨਹੀਂ, ਦਾਨ ਤਾਂ ਆਪਣੇ ਤੋਂ ਛੋਟੇ ਨੂੰ ਦਿੱਤਾ ਜਾਂਦਾ ਹੈ, ਆਪਣੇ ਤੋਂ ਵੱਡੇ ਕੋਲੋਂ ਦਾਨ ਲਈਦਾ ਹੈ। ਸਤਿਗੁਰੂ ਤਾਂ ਸਭ ਤੋਂ ਵੱਡੇ ਨੇ। ਇਹ ਮਾਣ ਤਾਂ ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਕੀਤਾ ਹੈ, ਹੇ ਪ੍ਰਭੂ, ਵੀ ਉਵੇਂ ਸਾਡੇ ਕੋਲ ਕੋਈ ਗਿਆਨ ਧਿਆਨ ਨਹੀਂ, ਅਸੀਂ ਤੁਹਾਡੇ ਕੀਤੇ ਹੋਏ ਪਰਉਪਕਾਰਾਂ ਦੀ ਸਾਰ ਵੀ ਨਹੀਂ ਜਾਣਦੇ, ਪਰ ਇੱਕ ਮਾਣ ਹੈ ਸਾਨੂੰ ਕਿ ਸਾਡਾ ਉਹ ਗੁਰੂ ਹੈ ਜਿਹੜਾ ਸੰਸਾਰ ਵਿੱਚ ਸਭ ਤੋਂ ਵੱਡਾ ਹੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ।
ਗਰੀਬ ਦੀ ਤਾਂ ਲਾਜ ਰੱਖਣੀ ਸਮਝਾਇਆ ਸ਼ੇਰ ਨੂੰ। ਦੀਪਿਆ ਤੂੰ ਅੱਜ ਦੀਪ ਸਿੰਘ ਬਣਿਆ, ਅੰਮ੍ਰਿਤ ਛਕ ਕੇ, ਮੋੜੀ ਨਾ ਨਿਰਾਸ਼ਾ ਆਵੇ ਦਰ ਤੇਰੇ ਤੇ ਜਿਹੜਾ ਆਸ ਰੱਖ ਕੇ। ਐਨੀ ਗੱਲ ਆਖ ਗੁਰਾਂ ਕੋਲ ਆਪਣੇ ਸੀ ਬਿਠਾਇਆ ਸ਼ੇਰ ਨੂੰ, ਗਊ ਤੇ ਗਰੀਬ।
ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੀ ਸਵਾਰੀ, ਘੋੜੇ ਤੇ ਮਹਾਰਾਜ ਸਵਾਰ। ਸਤਿਗੁਰੂ ਸੱਚੇ ਪਾਤਸ਼ਾਹ ਉਸ ਰਾਜੇ ਦੇ ਕੋਲ ਆ ਕੇ ਜਦੋਂ ਸਾਹਮਣੇ ਖੜੇ ਨਾ, ਜਦੋਂ ਦੀਦਾਰ ਕਰਦਾ ਹੈ, ਦਰਸ਼ਨ ਕਰਦਾ ਹੈ, ਸੱਸ ਚਿਹਰੇ ਦੇ ਰੱਬੀ ਨੂਰ ਦੇ, ਇਲਾਹੀ ਨੂਰ ਦੇ ਦੀਦਾਰ ਕਰਦਾ ਹੈ ਨਾ ਰਾਜਾ, ਤਨ ਮਨ ਹੋਏ ਨਿਹਾਲ, ਜਾ ਗੁਰ ਦੇਖਾਂ ਸਾਹਮਣੇ, ਨਿਹਾਲ ਹੋ ਜਾਂਦਾ ਹੈ। ਤੇ ਸਤਿਗੁਰ ਦੇ ਚਰਨਾਂ 'ਚ ਨਮਸਕਾਰ ਕਰਕੇ ਕਹਿੰਦਾ, ਮਹਾਰਾਜ ਅੱਜ ਦਿਲਾਂ ਦੀਆਂ ਜਾਨ ਅੰਦਰ ਆਪ ਜੀ ਨੇ ਬਖਸ਼ਿਸ਼ ਕੀਤਾ ਸੀ, ਉਹ ਪ੍ਰੇਮ ਨਿਭਾਇਆ, ਉਹ ਪਿਆਰ ਨਿਭਾਇਆ ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਸੀਨੇ ਨਾਲ ਲਾ ਕੇ ਸਾਧ ਸੰਗਤ ਉਸ ਰਾਜੇ ਭਿਭੌਰ ਨੂੰ ਇਹ ਬਖਸ਼ਿਸ਼ ਕੀਤੀ ਆ ਵਰ। ਜਿਵੇਂ ਆ ਬਾਬਾ ਧਿਆਨ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਅੱਜ ਜੁੜ ਕੇ ਸਮਾਗਮ ਦੇ ਵਿੱਚ ਹਾਜ਼ਰੀਆਂ ਲਵਾ ਰਹੇ ਹਾਂ ਨਾ ਸਾਧ ਸੰਗਤ, ਰਾਜਾ ਭਿਭੌਰ ਸੀ।
ਜਿੱਥੇ ਸਮੂਹ ਸਾਧ ਸੰਗਤ ਪੰਡਾਲ ਦੇ ਵਿੱਚ ਹਾਜ਼ਰ ਹੈ। ਅੱਜ ਸਾਡੇ ਸਾਲਾਨਾ ਗੁਰਮਤਿ ਸਮਾਗਮ ਭਾਈ ਧਿਆਨ ਸਿੰਘ ਦੀ ਯਾਦ ਦੇ ਵਿੱਚ ਮਨਾਏ ਗਏ ਨੇ।
ਤੇ ਭਾਈ ਧਿਆਨ ਸਿੰਘ ਜੀ ਕੌਣ ਸਨ ਜੀ?
ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਬਖਸ਼ੀ ਉਜੈਨ ਨਿਵਾਸੀ ਹਰਗੋਪਾਲ ਦਾਸ ਨੂੰ ਪੰਜ ਸੌ ਰੁਪਏ ਦੀ ਭੇਟਾ ਦੇ ਬਦਲੇ ਇੱਕ ਸਰਬਲੋਹ ਦਾ ਕੜਾ, ਪ੍ਰਸ਼ਾਦ ਤੇ ਗੁਰੂ ਕਾ ਬਚਨ, ਜੋ ਕਿ ਚਿੰਤਾ ਦੇ ਵਿੱਚ ਆ ਹੋ ਗਿਆ, ਕਿੰਤੂ ਕੀਤਾ, ਉਹਦਾ ਮੇਲ ਇਸ ਨਗਰ ਦੇ ਵਿੱਚ ਭਾਈ ਧਿਆਨ ਸਿੰਘ ਜੀ ਨਾਲ ਹੋਇਆ ਤੇ ਉਹਨਾਂ ਨੇ ਉਸ ਦੀ ਚਿੰਤਾ ਦਾ ਕਾਰਨ ਪੁੱਛਿਆ ਤੇ ਚਿੰਤਾ ਦਾ ਕਾਰਨ ਪੁੱਛਣ ਉਪਰੰਤ ਭਾਈ ਧਿਆਨ ਸਿੰਘ ਜੀਆਂ ਨੇ ਉਹਨਾਂ ਨੂੰ ਕਿਹਾ ਕਿ ਭਾਈ ਜੇ ਮੈਂ ਤੁਹਾਨੂੰ ਇਸ ਦੇ ਬਦਲੇ ਕੁਝ ਪੈਸੇ ਵੱਧ ਦੇ ਦਿਆਂ ਤਾਂ ਤੁਸੀਂ ਇਹ ਮੈਨੂੰ ਗੁਰੂ ਦੀ ਬਖਸ਼ਿਸ਼ ਮੈਨੂੰ ਦੇ ਦਿਓ। ਉਹ ਭਾਈ ਗੋਪਾਲ ਦਾਸ ਜੀ ਇੱਕ ਵਪਾਰਕ ਬੁੱਧੀ ਦਾ ਮਾਲਕ ਸੀ। ਉਹਨਾਂ ਦੇ ਵੱਲੋਂ ਉਹ ਜਿਹੜੀ ਸਰਬਲੋਹ ਦਾ ਕੜਾ, ਪ੍ਰਸ਼ਾਦ ਤੇ ਵਚਨ ਉਹ ਭਾਈ ਧਿਆਨ ਸਿੰਘ ਦੀ ਝੋਲੀ 'ਚ ਪਾ ਦਿੱਤਾ ਗਿਆ ਤੇ ਭਾਈ ਧਿਆਨ ਸਿੰਘ ਨੇ ਉਸ ਦੇ ਬਦਲੇ ਉਹਨਾਂ ਨੂੰ ਛੇ ਸੌ ਪੰਜ ਰੁਪਈਏ ਭੇਟਾ ਭੇਟਾ ਕੀਤੀ ਤੇ ਉਹ ਇਸ ਉਹਨਾਂ ਦੀ ਯਾਦ ਦੇ ਵਿੱਚ ਗੁਰੂ ਸਾਹਿਬ ਦੀ ਬਖਸ਼ੀ ਦਾਤ ਨੂੰ ਪ੍ਰਾਪਤ ਕਰਨ ਦੇ ਬਦਲੇ, ਜੋ ਕਿ ਇੱਕ ਸਿੱਖ ਕੌਮ ਦੇ ਸਿੱਖੀ ਦੇ ਵਿੱਚ ਇਤਿਹਾਸ ਦੇ ਵਿੱਚ ਇਹ ਮਾਣ ਪ੍ਰਾਪਤ ਹੋਇਆ, ਸਿੱਖੀ ਮੁੱਲ ਲੈਣ ਦਾ ਮਾਣ ਪ੍ਰਾਪਤ ਹੋਇਆ, ਉਹਨਾਂ ਦੀ ਯਾਦ ਦੇ ਵਿੱਚ ਅੱਜ ਸਾਲਾਨਾ ਗੁਰਮਤਿ ਸਮਾਗਮ ਕਰਾਏ ਗਏ, ਜਿਸ ਦੇ ਵਿੱਚ ਸਮੁੱਚੀ ਸੰਗਤ, ਸਮੁੱਚੇ ਨਗਰ ਦਾ ਸਹਿਯੋਗ ਰਿਹਾ, ਜਿਹਦੇ ਵਿੱਚ ਵੱਧ ਤੋਂ ਵੱਧ ਇੰਟਰਨੈਸ਼ਨਲ ਲੈਵਲ ਦੇ ਢਾਡੀ, ਰਾਗੀ, ਕੀਰਤਨੀ ਜਥਿਆਂ ਵੱਲੋਂ ਹਾਜ਼ਰੀ ਭਰੀ ਗਈ ਹੈ। ਸੋ ਸਰਬੱਤ ਸੰਗਤ ਦਾ ਧੰਨਵਾਦ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।